ਅੱਜ ਬਹੁਤ ਸਮੇਂ ਬਾਅਦ ਲਾਈਵ ਹੋ ਰਹੇ ਹਾਂ। ਬਹੁਤ ਜ਼ਰੂਰੀ ਜਿਹੜੇ ਮੁੱਦੇ ਨੇ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਰੀਲਾਂ 2-3 ਕੁ ਮਿੰਟ ਦੀਆਂ ਹੁੰਦੀ ਆ, ਉਹ ਗੱਲਬਾਤ ਨਹੀਂ ਹੁੰਦੀ ਢੰਗ ਨਾਲ, ਕਈ ਵਾਰ ਕੁਝ ਗੱਲਾਂ ਰਹਿ ਜਾਂਦੀਆਂ ਨੇ ਤੇ ਗੱਲਾਂ ਜ਼ਰੂਰ ਕਰਾਂਗੇ। ਕੀ ਕੀ ਹੋਇਆ ਹੁਣ ਪਿੱਛੇ, ਜਿਹੜੀਆਂ ਟਰਾਲੀਆਂ ਨੇ, ਕਿਸੇ ਦੇ ਟਰੈਕਟਰ ਕਿਸਾਨਾਂ ਦੀਆਂ, ਕਿਸੇ ਦੀਆਂ ਟਰਾਲੀਆਂ ਲੈ ਗਏ ਚੱਕ ਕੇ, ਕਿਸਾਨਾਂ ਦੇ ਚੋਰੀ ਹੋ ਰਹੇ ਨੇ ਸਮਾਨ। ਕੋਈ ਕਬਾੜੀਆ ਉਹ ਆਪਣੇ ਰਿਕਸ਼ਾ ਰੇਹੜੀਏ ਭਾਈ ਭਰ ਕੇ ਲਿਜਾ ਰਹੇ ਨੇ, ਸਿਲੰਡਰ ਚੋਰੀ ਹੋ ਗਏ ਕਿਸਾਨਾਂ ਦੇ, ਬਹੁਤ ਚੋਰੀ ਹੋਈ ਆ ਕਿਸਾਨਾਂ ਦੇ ਸਮਾਨ ਦੀ। ਬਹੁਤ ਧੱਕਾ ਹੋਇਆ, ਬਹੁਤ ਗਲਤ ਹੋਇਆ। ਅਸੀਂ ਤਾਂ ਖੜ੍ਹੇ ਹੀ ਹਾਂ ਯਾਰ, ਅਸੀਂ ਹਮੇਸ਼ਾ ਖੜ੍ਹੇ ਹਾਂ ਕਿਸਾਨਾਂ ਨਾਲ। ਸੋ ਦੁੱਖ ਹੋਇਆ ਇਹ ਚੀਜ਼ ਦਾ। ਤੇ ਜਿਨ੍ਹਾਂ ਨੇ ਕਿਸਾਨਾਂ ਦੇ ਤੰਬੂ ਤੋੜੇ ਨੇ ਮਸ਼ੀਨਾਂ ਨਾਲ, ਸੁਣਿਆ ਕਹਿੰਦੇ ਉਹ ਗੈਰ ਕਾਨੂੰਨੀ ਮਾਈਨਿੰਗ ਕਰਦੇ ਨੇ, ਜਿਹੜੇ ਮਾਈਨਿੰਗ ਕਰਦੇ ਨੇ ਰੇਤੇ ਦੀ, ਖੱਡਾਂ ਦੀ, ਉਹਨਾਂ ਦੀਆਂ ਮਸ਼ੀਨਾਂ ਸੀ। ਬਹੁਤ ਦੁੱਖ ਹੋਇਆ ਕਿ ਅਜਿਹਾ ਇਹ ਹਾਲਤ ਕਰਤਾ ਕਿ ਜਿਹੜੇ ਰਾਹ ਹਰਿਆਣਾ ਦੀ ਸਰਕਾਰ ਨੇ ਘੇਰੇ ਹੋਏ ਸੀ, ਬੈਰੀਕੇਡ ਲਾ ਕੇ, ਕੰਕਰੀਟ ਦੀਆਂ ਕੰਧਾਂ ਖੜ੍ਹੀਆਂ ਕਰਕੇ, ਉਹ ਰਾਹ ਭੰਨਣੇ ਚਾਹੀਦੇ ਸੀ, ਸਮਾਂ ਕਿ ਕਿਸਾਨ ਤਾਂ ਦਿੱਲੀ ਜਾ ਰਹੇ ਸੀ। ਬਹੁਤ ਦੁੱਖ ਹੁੰਦਾ। ਇੱਕ ਜਿਹੜੇ ਕਿਸਾਨਾਂ ਦੇ ਸਿਰ ਤੋਂ ਬੋਲ ਕੇ ਬਣੇ ਨੇ, ਉਹ ਮੈਂ ਨਹੀਂ ਹੁਣ ਦੇਖਿਆ ਉਹ ਬੋਲਦੇ, ਚਾਹੇ ਉਹ ਮੀਡੀਆ ਹੋਵੇ, ਆਜ਼ਾਦ ਮੀਡੀਆ, ਬੋਲਦੇ ਹੀ ਨਹੀਂ ਹੈਗੇ। ਕਿੰਨਾ ਧੱਕਾ ਹੋਇਆ, ਬਹੁਤ ਗਲਤ ਹੋਇਆ, ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਇੰਨਾ ਇੰਨਾ ਬੁਰਾ ਲੱਗਿਆ ਮਨ ਨੂੰ ਕਿ ਯਾਰ ਬਜ਼ੁਰਗ ਜਿਹੜੇ ਵਿਚਾਰੇ 70-80 ਸਾਲ ਦੇ ਸੀ, ਉਹ ਸਮਾਨ ਸਿਰ 'ਤੇ ਰਾਤ ਨੂੰ ਲਈ ਜਾਂਦੇ ਸੀ। ਕਿਸੇ ਦੇ ਸਿਲੰਡਰ ਚੱਕ ਲਏ, ਕਿਸੇ ਦੇ ਉਹ ਗੈਸ ਚੁੱਲ੍ਹੇ ਚੱਕ ਲਏ, ਕਿਸੇ ਦਾ ਸਮਾਨ ਚੋਰੀ ਕਰ ਲਿਆ, ਕਿਸੇ ਦੇ ਟਰੈਕਟਰ ਟਰਾਲੀਆਂ ਚੋਰੀ ਕਰ ਲਈਆਂ। ਟਰੈਕਟਰ ਟਰਾਲੀਆਂ ਦੇਖ ਲਓ, ਬੰਦੇ ਦੇ ਟਰੈਕਟਰ ਨੂੰ ਗੱਡਾ ਕਿਹਾ ਜਾਂਦਾ ਕਿ ਗੱਡੇ ਨੇ, ਇਹ ਕਿਸਾਨਾਂ ਦੇ ਗੱਡੇ ਨੇ। ਟਰਾਲੀਆਂ, ਸੱਤ ਅੱਠ ਟਰਾਲੀਆਂ ਇੱਕ ਬੰਦੇ ਨੇ ਚੋਰੀ ਕਰਕੇ ਆਪਣੇ ਘਰੇ ਖੜ੍ਹਾ ਲਈ ਆ। ਆਹ ਨਿਊਜ਼ ਖਬਰਾਂ ਚੱਲਦੀਆਂ ਨੇ। ਇੱਥੇ ਕੋਈ ਹੈ ਉਹ ਨਹੀਂ ਬਈ ਕਿਸੇ ਦਾ ਮਿੱਥ। ਆਹ ਜਿਹੜੇ ਗਾਇਕ ਨੇ, ਜਿਹੜੇ ਕਹਿੰਦੇ ਗੋਲੀਆਂ ਦੀਆਂ ਗੱਲਾਂ ਕਰਦੇ ਨੇ, ਬੰਦੂਕਾਂ ਦੀਆਂ ਗੱਲਾਂ ਕਰਦੇ ਨੇ, ਬਦਮਾਸ਼ੀ ਦੀਆਂ ਗੱਲਾਂ ਕਰਦੇ ਨੇ, ਗਾਣਿਆਂ 'ਚ ਕਰਦੇ ਨੇ, ਕਿਸਾਨਾਂ ਦੇ ਹੱਕ ਦੇ ਵਿੱਚ ਵੀ ਨਹੀਂ ਬੋਲ ਹੋਇਆ ਉਹਨਾਂ ਤੋਂ, ਵੱਡੇ ਬਦਮਾਸ਼ਾਂ ਤੋਂ। ਅਜਿਹੇ ਨੇ ਇਹ ਲੋਕ, ਆਹ ਜਿਹੜੇ ਗਾਇਕ ਨੇ। ਆਹ ਦਿਲਜੀਤ ਦੋਸਾਂਝ ਆ, ਬੜਾ ਲੋਕਾਂ ਨੇ ਸਿਰ 'ਤੇ ਚੜ੍ਹਾਇਆ ਹੋਇਆ, ਮੋਦੀ ਨੂੰ ਮਿਲ ਕੇ ਆਇਆ ਸੀ ਪਿੱਛੇ ਜਿਹੇ, ਤੇ ਉਹਦੇ ਹੱਕ 'ਚ ਬਹੁਤ ਫਿਰਦੇ ਸੀ। ਸਾਡੇ ਵਰਗੇ ਜੇ ਮਾੜਾ ਮੋਟਾ ਬੋਲ ਵੀ ਦਿੰਦੇ ਆ, ਕਮੈਂਟਾਂ 'ਚ ਗਾਲਾਂ ਕੱਢਣ ਲੱਗ ਜਾਣਗੇ। ਉਹੋ ਜਿਹਾ ਮੂਰਖ ਬੰਦਾ ਦਿਲਜੀਤ ਦਿਖਾ ਦਿਓ ਮੈਨੂੰ, ਇੱਕ ਸ਼ਬਦ ਵੀ ਬੋਲਿਆ ਹੋਵੇ। ਦਿਲਜੀਤ ਦੋਸਾਂਝ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਿਆ ਹੋਵੇ। ਕੋਈ ਕਹਿੰਦਾ 1 ਕਰੋੜ ਦੇ ਤਾ ਉਹਨੇ ਕਿਸਾਨ ਧਰਨੇ ਨੂੰ। 1 ਕਰੋੜ ਕੀ, ਤੁਸੀਂ ਮੈਨੂੰ ਦੱਸ ਦਿਓ ਕਿ 2-4 ਲੱਖ ਦਿੱਤਾ ਹੋਵੇ ਉਹਨੇ, ਮੈਨੂੰ ਪ੍ਰੂਫ ਦਿਖਾ ਦਿਓ। ਐਵੇਂ ਝੂਠੀਆਂ ਖਬਰਾਂ ਫੈਲਾਈ ਜਾਂਦੇ ਨੇ।
ਆਹ ਹਰਦੀਪ ਗਰੇਵਾਲ, ਜਿਹਦੀ 6 ਇੰਚ ਫਿਲਮ ਆਈ ਆ, ਲੋਕਾਂ ਨੇ ਪਰਸਨਲ ਆਪ ਸਪੋਰਟ ਕੀਤੀ ਉਹ ਬੰਦੇ ਦੀ। ਉਹ ਬੰਦੇ ਦੀ ਇੱਕ ਪੋਸਟ ਦਿਖਾ ਦਿਓ ਕਿਸਾਨਾਂ ਦੇ ਹੱਕ ਦੇ ਵਿੱਚ ਪਾਈ ਹੋਈ। ਹਰਦੀਪ ਗਰੇਵਾਲ ਜਿਹੜੀ ਆ ਗੱਲ ਕਰਦੇ ਸੀ, ਉਹਦੇ ਲਈ ਲੋਕਾਂ ਨੇ ਦੂਜੇ ਜਿਹੜੇ ਫਿਲਮ ਵਾਲੇ ਜਿਹੜੇ ਕਿ ਸਪੋਰਟ ਤਾਂ ਕਿਸਾਨਾਂ ਦੀ ਉਹ ਕਰਦੇ ਦੇਖੇ ਹੀ ਨਹੀਂ ਹੈਗੇ ਮੈਂ ਹੁਣ, ਇੰਨੇ ਬੋਲਦੇ ਹੀ ਨਹੀਂ। ਆਹ ਹਰਦੀਪ ਗਰੇਵਾਲ ਦੇਖ ਲਓ ਤੁਸੀਂ, ਵੱਡਾ ਜਿਹਨੂੰ ਸੱਚਾ ਸੁੱਚਾ ਕਹਿੰਦੇ ਆ ਕਿ ਭਾਈ ਇਹਦੀ ਸਪੋਰਟ ਕਰੀ ਸੀ ਪੰਜਾਬੀਆਂ ਨੇ। ਉਹ ਹਰਦੀਪ ਗਰੇਵਾਲ ਦੇ ਜਾ ਕੇ ਸੋਸ਼ਲ ਮੀਡੀਆ 'ਤੇ ਜਾ ਕੇ ਦੇਖੋ, ਇੱਕ ਪੋਸਟ ਵੀ ਦਿਖਾ ਦਿਓ ਕਿ ਉਹਨੇ ਕਿਸਾਨਾਂ ਦੇ ਪੱਖ 'ਚ ਬੋਲਿਆ ਹੋਵੇ ਕਿ ਹਾਂ ਭਾਈ ਇਹ ਬਹੁਤ ਗਲਤ ਹੋਇਆ, ਬਹੁਤ ਗਲਤ। ਜਗਜੀਤ ਸਿੰਘ ਡੱਲੇਵਾਲ ਕਿਸਾਨ ਲੀਡਰ, ਉਹਨਾਂ ਦੀ ਹਾਲਤ ਤਾਂ ਨਾਜ਼ੁਕ ਹੈ, ਪਤਾ ਹੀ ਆ। ਉਹ ਪਾਣੀ ਪੀ ਕੇ ਆਪਣੇ ਜੋ ਵੀ ਦਿਨ ਕੱਟੀ ਜਾਂਦੇ ਸੀ ਇੰਨੇ ਸਮੇਂ ਤੋਂ, ਪਾਣੀ ਉਹ ਪੀਂਦੇ ਸੀ, ਪਾਣੀ ਵੀ ਛੱਡ ਤਾ, ਦਵਾਈ ਆ ਜਿਹੜੀ ਡੋਜ਼ ਲੱਗਤੀ ਉਹ ਵੀ ਛੱਡੀ ਹੋਈ ਆ। ਹਾਂ, ਧੱਕੇ ਨਾਲ ਜ਼ਰੂਰ ਬੰਨ੍ਹ ਕੇ ਬੰਦੇ ਦੇ ਡੋਜ਼ ਲਾਈ ਜਾ ਸਕਦੀ ਆ, ਜਾਂ ਪਾਈਪ ਲਾਈਨ ਹੁੰਦੀ ਆ, ਉਹ ਫੂਡ ਪਾਈਪ ਲਾਈਨ ਮੂੰਹ ਦੇ ਵਿੱਚ ਜੀ ਪਾ ਕੇ ਬੰਦੇ ਦੇ ਲਾ ਦਿੰਦੇ ਨੇ, ਜਿਵੇਂ ਮਰੀਜ਼ ਦੇ ਹੁੰਦੀ ਆ, ਉਹ ਬੰਨ੍ਹ ਕੇ ਜ਼ਰੂਰ ਲਾ ਦੇਣਗੇ। ਇੰਨਾ ਤਾਂ ਹੋ ਸਕਦਾ ਕਿ ਬੰਦੇ ਨੂੰ ਬਚਾਇਆ ਜਾਵੇ, ਪਰ ਗਲਤ ਹੋਇਆ। ਜਿਹੜੇ ਗਾਇਬ ਨੇ ਕਿਸਾਨ, ਕਈ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੱਭ ਰਹੇ ਨੇ। ਜਿਹੜੇ ਉਹ ਕਿਸਾਨ ਨੇ ਉਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖੇ ਹੋਏ ਨੇ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖੇ ਹੋਏ ਨੇ ਉਹ, ਪਰ ਉਹਨਾਂ ਦੀ ਪੱਕੀ ਡਿਟੇਲ ਨਹੀਂ ਉਹ ਕਿੱਥੇ ਰੱਖੇ ਹੋਏ ਨੇ। ਕਈ ਪਰੇਸ਼ਾਨ ਹੋ ਰਹੇ ਨੇ ਕਿ ਸਾਡੇ ਜਿਹੜੇ ਪਰਿਵਾਰਕ ਮੈਂਬਰ ਨੇ, ਕਿਸਾਨ ਨੇ, ਉਹ ਕਿੱਥੇ ਨੇ। ਤਾਂ ਉਹ ਜੇਲ੍ਹਾਂ 'ਚ ਨੇ, ਉਹਨਾਂ ਦੀ ਕੋਈ ਪੱਕੀ ਡਿਟੇਲ ਨਹੀਂ ਆਉਂਦੀ ਉਹ ਕਿੱਥੇ ਰੱਖੇ ਗਏ ਨੇ। ਪਰ ਅਜਿਹਾ ਨਹੀਂ ਹੋਣਾ ਚਾਹੀਦਾ ਸੀ ਕਿ ਇੰਨਾ ਉਹਨਾਂ ਦਾ ਕੀਮਤੀ ਸਮਾਨ ਸੀ ਜਿਹੜਾ ਉਹ ਤਹਿਸ ਨਹਿਸ ਹੋ ਗਿਆ, ਉਹ ਢਾਹ ਤਾ। ਕਿਸੇ ਦਾ ਕੁਛ ਇੰਨਾ ਕੀਮਤੀ ਆਪਣੇ ਖਾਣ ਪੀਣ ਦਾ ਸਮਾਨ ਸੀ ਉਹਦੇ ਵਿੱਚੋਂ, ਉਹ ਵੀ ਚੱਕ ਲਿਆ, ਸਿਲੰਡਰ ਚੱਕ ਲਏ, ਟਰੈਕਟਰ ਟਰਾਲੀਆਂ ਚੋਰੀ ਕਰ ਲਈ ਆ। ਇੱਕ ਚੀਜ਼ ਮੈਂ ਦੇਖ ਕੇ ਬਹੁਤ ਮੈਨੂੰ ਗੁੱਸਾ ਆਇਆ ਕਿ ਕਿਸਾਨਾਂ ਨੇ ਲੰਗਰ ਲਾਏ ਆ ਨਾ, ਕਿਸਾਨ ਧਰਨਿਆਂ 'ਚ ਕਿੱਡੇ ਬੜੇ ਲੰਗਰ ਲਾਏ ਜਾਂਦੇ ਨੇ। ਇੱਥੇ ਗਰੀਬ ਲੋਕ ਕਿੰਨੇ ਹੁੰਦੇ ਨੇ, ਤੁਸੀਂ ਦੇਖ ਲਿਓ, ਜਿਹੜੇ ਲੰਗਰ ਛਕ ਕੇ ਜਾਂਦੇ ਨੇ। ਉਹਨਾਂ ਨੇ ਆਪਣੇ ਢਿੱਡ ਤਾਂ ਭਰ ਲਏ ਕਿਸਾਨਾਂ ਦਾ ਖਾ ਕੇ, ਪਰ ਉਹਨਾਂ ਨੇ ਡੰਗ ਕਿਸਾਨਾਂ ਦੀ ਮਾਰਿਆ, ਉਹ ਗਰੀਬ ਲੋਕਾਂ ਨੇ ਵੀ। ਉਹ ਗਰੀਬ ਲੋਕ ਸ਼ੰਭੂ ਖਨੌਰੀ ਬਾਰਡਰ 'ਤੇ ਕਿਸਾਨਾਂ ਦਾ ਸਮਾਨ ਚੋਰੀ ਕਰਨ ਲੱਗੇ ਹੋਏ ਨੇ। ਬਹੁਤ ਬਹੁਤ ਗੁੱਸਾ ਆਉਂਦਾ ਅਜਿਹੇ ਲੋਕਾਂ 'ਤੇ ਕਿ ਤੁਸੀਂ ਨਮਕ ਹਰਾਮੀ ਕਰੀ ਜਾਂਦੇ ਹੋ।
ਹੁਣ ਪੁਲਿਸ ਵਾਲੇ ਮੁਲਾਜ਼ਮ, ਅਸੀਂ ਤਾਂ ਆਪ ਦੇਖਦੇ ਰਹਿੰਦੇ ਸੀ ਕਿ ਕਿਸਾਨਾਂ ਦੇ ਤੰਬੂਆਂ ਦੇ ਵਿੱਚ ਏਸੀਆਂ ਦੇ ਟਰੈਕਟਰ ਟਰਾਲੀਆਂ 'ਚ ਚਾਹੇ ਹੋਣ, ਚਾਹੇ ਉਹ ਤੰਬੂਆਂ 'ਚ ਏਸੀ ਲੱਗੇ ਹੋਣ, ਉੱਥੇ ਉਹ ਰੁਕਦੇ ਸੀ, ਸੌਂਦੇ ਸੀ ਰਾਤ ਨੂੰ ਤੇ ਚਾਹ ਵੀ ਪੀਂਦੇ ਸੀ, ਸਵੇਰੇ ਉੱਠ ਕੇ ਰੋਟੀ ਵੀ ਖਾਂਦੇ ਸੀ ਕਿਸਾਨਾਂ ਤੋਂ। ਇੱਕ ਬਜ਼ੁਰਗ ਵਿਚਾਰਾ ਰੋਂਦਾ ਸੀ, ਕਹਿੰਦਾ ਇਹ ਪੁਲਿਸ ਵਾਲੇ, ਕਹਿੰਦਾ ਸਾਡੀ ਖਾਂਦੇ ਸੀ ਤੇ ਸਾਡੀ ਡਾਂਗਾਂ ਮਾਰਨ ਲੱਗ ਪਏ, ਜਿਹੜੇ ਉਹਨਾਂ ਦੇ ਖਾ ਕੇ ਜਾਂਦੇ ਸੀ। ਇਹ ਅਸਲੀਅਤ ਆ, ਕੋਈ ਇਹ ਕਹਾਣੀਆਂ ਤਾਂ ਹੈ ਨਹੀਂ, ਇਹ ਸਾਰੀ ਦੁਨੀਆ ਜਾਣਦੀ ਆ। ਸੱਚ ਆ ਇਹ ਸੱਚ, ਸੱਚ ਕੌੜਾ ਹੁੰਦਾ। ਤੇ ਖੜ੍ਹੇ ਆਂ ਬਾਈ, ਅਸੀਂ ਤਾਂ ਖੜ੍ਹੇ ਆਂ ਇਹ ਚੀਜ਼ ਦੇ ਵਿੱਚ, ਪਹਿਲੇ ਦਿਨਾਂ ਤੋਂ ਹੀ ਖੜ੍ਹੇ ਆਂ। ਤੇ ਜਿਹੜੇ ਲੋਕ ਨੇ, ਆਮ ਲੋਕ, ਜਿਨ੍ਹਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ, ਕਹਿੰਦੇ ਸਾਡੇ ਨਾਲ ਕੀ ਹੋ ਰਿਹਾ। ਦੀਪ ਸਿੱਧੂ ਦੀ ਉਹ ਗੱਲ ਬਹੁਤ ਅਹਿਮੀਅਤ ਰੱਖਦੀ ਹੈ, ਜਿੱਥੇ ਦੀਪ ਸਿੱਧੂ ਨੇ ਕਿਹਾ ਕਿ ਆਹ ਜਿਹੜਾ ਤੁਸੀਂ ਆਪਣੀ ਜ਼ਮੀਨਾਂ ਜਾਇਦਾਦਾਂ ਦਾ ਮਾਣ ਕਰਦੇ ਹੋ, ਇਹ ਜਦੋਂ ਥੋਤੋਂ ਖੋਹਣੀਆਂ ਨੇ, ਇਹਨਾਂ ਦਾ ਤਾਂ ਮਿੰਟਾਂ ਦਾ ਕੰਮ ਆ, ਮਿੰਟਾਂ 'ਚ ਥੋਤੋਂ ਖੋਹ ਲੈਣੀਆਂ ਨੇ। ਅਜਿਹਾ ਹੋਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਜਿਹੋ ਜਿਹੇ ਹਾਲਾਤ ਨੇ, ਇਹੀ ਹੋਣਾ। ਜਿਹੜੇ ਹਿਸਾਬ ਨਾਲ ਇਹਨਾਂ ਨੂੰ ਦੇਖਿਆ ਕਿ ਇਹ ਤਾਂ ਮਿੰਟਾਂ 'ਚ ਇਹਨਾਂ ਨੇ ਤਹਿਸ ਨਹਿਸ ਕਰਤਾ ਸਾਰਾ ਹੀ, ਕਿ ਬੰਦਿਆਂ ਨੇ ਪਰਵਾਹ ਹੀ ਨਹੀਂ ਕੀਤੀ। ਹੁਣ ਪੁਲਿਸ ਦੇ ਵੱਡੇ ਵੱਡੇ ਅਫਸਰ ਉਹ ਕਿਸਾਨਾਂ ਨੂੰ ਐਂ ਬਾਹਾਂ ਚੜ੍ਹਾ ਕੇ, ਹੈਂ, ਧਮਕੀਆਂ ਦੇ ਕੇ ਕਹਿੰਦੇ ਨੇ, ਕਹਿੰਦੇ ਤੁਸੀਂ ਤਾਂ 500 ਹੋ, ਅਸੀਂ 3000 ਆ, ਦੇਖ ਲਓ ਕਿਵੇਂ ਕਰਨਾ। ਕਿਸਾਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਆਪਣੇ ਹੱਕਾਂ ਲਈ ਬੈਠੇ ਨੇ, ਉਹਨਾਂ ਨੂੰ ਧਮਕਾ ਕੇ ਠਾਲਤਾ। ਸਮਾਂ ਕਿ ਪੁਲਿਸ ਅਫਸਰਾਂ ਨੂੰ, ਜਿਹੜੇ ਉਹ ਨਸ਼ੇ ਵੇਚਦੇ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਕਰਕੇ ਮਾਵਾਂ ਦੇ ਪੁੱਤ ਮਰ ਗਏ, ਉਹਨਾਂ ਨੂੰ ਫੜਨਾ ਚਾਹੀਦਾ, ਉਹਨਾਂ ਦੇ ਘਰ ਢਾਉਣ ਤੇ ਉਹਨਾਂ 'ਤੇ ਵੱਡੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਕਿਸਾਨਾਂ 'ਤੇ ਨਹੀਂ ਹੋਣੀ ਚਾਹੀਦੀ ਸੀ। ਸਮਾਂ ਕਿ ਇਹਨਾਂ ਨੂੰ ਚਾਹੀਦਾ ਸੀ ਕਿ 13 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਸੀ ਸ਼ੰਭੂ ਖਨੌਰੀ ਬਾਰਡਰ 'ਤੇ ਕਿਸਾਨ ਧਰਨੇ ਨੂੰ। ਇਹ ਤਾਂ ਪਹਿਲਾਂ ਤੋਂ ਹੀ ਉਹ ਉੱਧਰ ਜਿਹੜੇ ਬੈਰੀਕੇਡ ਲੱਗੇ ਹੋਏ ਸੀ, ਉਹ ਤੋੜ ਦੇਣ, ਤੋੜ ਕੇ ਉਹਨਾਂ ਨੂੰ ਕਹਿੰਦੇ ਕਿ ਭਾਈ ਅਸੀਂ ਤਾਂ ਕਿਸਾਨਾਂ ਨਾਲ ਆ। ਪੰਜਾਬ ਦੀ ਮੌਜੂਦਾ ਸਰਕਾਰ ਕਹਿੰਦੀ, ਹੁਣ ਵੀ ਕਹਿੰਦੇ ਨੇ ਇਹ ਅਸੀਂ ਕਿਸਾਨਾਂ ਨਾਲ ਆ, ਪਰ ਕਿਸਾਨਾਂ ਨਾਲ ਤੁਸੀਂ ਚੰਗਾ ਨਹੀਂ ਕੀਤਾ, ਚੰਗਾ ਕਰਨਾ ਚਾਹੀਦਾ ਸੀ। ਤੁਸੀਂ ਤਾਂ ਕਿਸਾਨ ਅੰਦੋਲਨ ਦੀ ਸਪੋਰਟ ਕਰੀ ਆ। ਸ਼ੁਭਕਰਨ ਜਿਹੜਾ ਸ਼ਹੀਦ ਹੋਇਆ ਸੀ 21 ਫਰਵਰੀ 2024 ਨੂੰ ਖਨੌਰੀ ਬਾਰਡਰ 'ਤੇ, 1 ਕਰੋੜ ਉਹਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਦੀ ਭੈਣ ਨੂੰ ਸਰਕਾਰੀ ਨੌਕਰੀ ਮਿਲੀ। ਇਹਨਾਂ ਨੇ ਤਾਂ ਸਪੋਰਟ ਕਰੀ ਆ, ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਦਿੱਤਾ ਸੀ, ਇਸ ਕਿਸਾਨ ਧਰਨੇ ਦੀ ਸਪੋਰਟ ਕੀਤੀ ਸੀ।
ਬਹੁਤ ਗਲਤ ਹੋਇਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ ਠੀਕ ਹੋ? ਤੇ ਮੈਂ ਤਾਂ ਹੀ ਅੱਜ ਲਾਈਵ ਹੋਇਆ, ਕਿਉਂਕਿ ਜਿਹੜੀ ਗੱਲਬਾਤ ਹੁੰਦੀ ਆ ਢੰਗ ਨਾਲ ਰੱਖੀ ਜਾ ਸਕਦੀ ਆ। ਰੀਲ 'ਤੇ 2-3 ਮਿੰਟ 'ਚ ਇੰਨਾ ਬੋਲ ਵੀ ਨਹੀਂ ਹੁੰਦਾ, ਕਈ ਗੱਲਾਂ ਰਹਿ ਜਾਂਦੀਆਂ ਨੇ। ਪਰ ਦੁੱਖ ਹੋਇਆ ਸਾਡੇ। ਦੁਬਾਰਾ ਫੇਰ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੇ ਕਿਸਾਨਾਂ ਦੇ ਸਿਰਾਂ ਤੋਂ ਬੋਲ ਕੇ ਬਣੇ ਨੇ, ਚਾਹੇ ਉਹ ਸੋਸ਼ਲ ਮੀਡੀਆ ਵਾਲੇ ਲੋਕ ਨੇ, ਉਹ ਕਿਸਾਨਾਂ ਦੇ ਪੱਖ 'ਚ ਹੁਣ ਨਾ ਮੈਂ ਬੋਲਦੇ ਦੇਖੇ ਨੇ, ਨਾ ਪੋਸਟ ਪਾਉਂਦੇ ਦੇਖੇ ਨੇ। ਕਈ ਨਿਊਜ਼ ਚੈਨਲ ਕਿਸਾਨ ਅੰਦੋਲਨ ਤੋਂ ਬਣੇ ਹੋਏ ਨੇ, ਜਿਹੜੇ ਕਿ ਕਿਸਾਨਾਂ ਦੇ ਸੱਚੇ ਦਿਲੋਂ ਨਹੀਂ ਨਾਲ ਖੜ੍ਹੇ। ਤੇ ਮੈਂ ਵੀ ਜ਼ਮੀਨ ਵਾਲਾ ਤਾਂ ਹੈ ਨਹੀਂ ਬਾਈ, ਮੇਰੇ ਕੋਲ ਬਹੁਤ ਜ਼ਮੀਨ ਆ, ਮੇਰੀ ਬਹੁਤ ਵੱਡੀ ਕਿਸਾਨੀ ਆ ਮੇਰੇ ਕੋਲ। ਬਸ ਇੱਕ ਸੱਚੇ ਦਿਲੋਂ ਹਮਦਰਦੀ ਹੋਣ ਦੇ ਨਾਤੇ ਖੜ੍ਹੇ ਹਾਂ ਕਿ ਹੱਕ ਸੱਚ ਨਾਲ ਖੜ੍ਹੇ ਹਾਂ। ਕਿਉਂ? ਕਿਉਂਕਿ ਦੇਖਦਾ ਕਿ ਇੱਕ ਪੰਜਾਬ ਅਜਿਹਾ ਸੂਬਾ ਜਿਹਦੇ ਵਿੱਚ ਆਪਣੀ ਖੇਤੀ ਆ ਕਿਸਾਨਾਂ ਕੋਲ, ਲੋਕਾਂ ਕੋਲ, ਤੇ ਇਹ ਲੋਕ ਬਹੁਤ ਸੇਵਾ ਕਰਦੇ ਨੇ, ਥਾਂ ਥਾਂ 'ਤੇ ਲੰਗਰ ਲਾਉਂਦੇ ਨੇ। ਤੇ ਇਹ ਲੰਗਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਉਹਨਾਂ ਨੇ ਸ਼ੁਰੂਆਤ ਕਰੀ ਸੀ। ਜੇ ਇਹ ਜ਼ਮੀਨਾਂ, ਜੇ ਇਹ ਕਿਸਾਨੀ ਆਮ ਲੋਕਾਂ ਦੇ ਕੋਲੋਂ ਜਾਂਦੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਲੰਗਰ ਨੇ, ਤਾਂ ਜਿਹੜੇ ਪੰਜਾਬ ਦੇ ਲੋਕ ਨੇ, ਇਹ ਮੁੱਲ ਖਰੀਦ ਕੇ ਲਾਇਆ ਕਰਨਗੇ। ਦੱਸੋ ਭਾਈ, ਅੱਜ ਤਾਂ ਥਾਂ ਥਾਂ 'ਤੇ ਲੰਗਰ ਤੁਹਾਨੂੰ ਮਿਲਦੇ ਨੇ। ਜ਼ਮੀਨ ਤਾਂ, ਹਾਂਜੀ, ਜ਼ਮੀਨ ਤਾਂ ਨਹੀਂ, ਪਰ ਜ਼ਮੀਰਾਂ ਹੁੰਦੀਆਂ ਨੇ, ਜ਼ਮੀਰਾਂ ਜ਼ਰੂਰ ਹੁੰਦੀਆਂ ਨੇ। ਜ਼ਮੀਰਾਂ ਤਾਂ ਬਥੇਰੀਆਂ ਨੇ ਸਾਡੇ ਕੋਲ, ਪਰਵਾਹ ਤਾਂ ਕਰੀ ਉਹ ਨਹੀਂ ਹੈਗੀ, ਇੰਨੀ ਬਾਬੇ ਦੀ ਮਿਹਰ ਆ। ਤੇ ਉਹ ਲੋਕਾਂ 'ਤੇ ਤਾਂ ਗੁੱਸਾ ਆਉਂਦਾ ਕਿ ਜਿਹੜੇ ਤਾਂ ਕਿਸਾਨਾਂ ਦੇ ਸਿਰ ਤੋਂ ਬੋਲ ਕੇ ਬਣੇ ਨੇ, ਉਹ ਅੱਜ ਬੋਲਦੇ ਹੀ ਨਹੀਂ। ਆਹ ਹਰਦੀਪ ਗਰੇਵਾਲ, ਉਹਨੇ ਜਿਨ੍ਹਾਂ ਦੀ ਆਮ ਲੋਕਾਂ ਨੇ ਸਪੋਰਟ ਕੀਤੀ, ਉਹਦੇ ਸੋਸ਼ਲ ਮੀਡੀਆ 'ਤੇ ਜਾ ਕੇ ਦੇਖੋ, ਇੱਕ ਵੀ ਪੋਸਟ ਉਹਨੇ ਕਿਸਾਨਾਂ ਦੇ ਹੱਕ 'ਚ ਨਹੀਂ ਪਾਈ। ਆਹ ਦਿਲਜੀਤ ਦੋਸਾਂਝ ਹੈਂ, ਜਿਹੜਾ ਮੋਦੀ ਨੂੰ ਮਿਲਦਾ ਸੀ, ਵੱਡਾ ਬਣਦਾ ਸੀ, ਉਹ ਦਿਖਾ ਦਿਓ ਮੈਨੂੰ ਤੁਸੀਂ, ਕਿੱਥੇ ਬੋਲਦਾ, ਕੀ ਪੋਸਟ ਪਾਈ ਆ। ਜਿੰਨੇ ਗਾਇਕ ਨੇ ਪੰਜਾਬ ਦੇ, ਵੱਧ ਗਾਇਕ ਤਾਂ ਇਹਨਾਂ ਦੇ ਵਿੱਚ ਕਿਸਾਨਾਂ ਦੇ ਪੁੱਤ ਨੇ। ਇਹਨਾਂ 'ਚੋਂ ਤੁਸੀਂ ਦਿਖਾ ਦਿਓ ਕੌਣ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਿਆ। ਕਿਸਾਨਾਂ ਦੇ ਪੁੱਤ ਜਿਹੜੇ ਬਾਹਰ ਗਏ ਹੋਏ ਨੇ, NRI ਨੇ, ਜਿਹੜੇ ਬਾਹਰ ਗਏ ਹੋਏ ਨੇ, ਵਧੀਆ ਪੈਰਾਂ 'ਤੇ ਖੜ੍ਹੇ ਨੇ, ਉਹ ਇਹਨਾਂ ਦੇ ਬਾਹਰ ਸ਼ੋਅ ਕਰਾਉਂਦੇ ਨੇ, ਬਹੁਤ ਪੈਸਾ ਦਿੰਦੇ ਨੇ ਇਹਨਾਂ ਨੂੰ। ਫਿਰ ਕਬੱਡੀ ਕੱਪ ਹੁੰਦੇ ਨੇ ਜਿਹੜੇ ਪੰਜਾਬ ਦੇ ਵਿੱਚ, ਉਹ ਕੱਪ ਦੇ ਵਿੱਚ ਵੀ ਇਹਨਾਂ ਨੂੰ ਬੁਲਾ ਕੇ ਜਿਹੜੇ ਗਾਇਕ ਨੇ ਪੰਜਾਬ ਦੇ, ਇਹਨਾਂ ਨੂੰ ਵਧੀਆ ਪੈਸਾ ਦਿੰਦੇ ਨੇ। ਪਰ ਅੱਜ ਇਹ ਬੋਲਦੇ ਹੀ ਨਹੀਂ ਹੈਗੇ।
ਜਮਾਂ ਹੀ ਨਹੀਂ ਬੋਲਦੇ। ਇਹਨਾਂ ਦੇ ਮਿਲੀਅਨ ਮਿਲੀਅਨ ਫੋਲੋਅਰ ਨੇ, ਮਿਲੀਅਨ ਲੋਕ, ਲੱਖਾਂ ਦੇ ਵਿੱਚ ਲੋਕ ਇਹਨਾਂ ਨੂੰ ਸਪੋਰਟ ਕਰਦੇ ਨੇ, ਪਰ ਇਹ ਅੱਜ ਇਹਨਾਂ ਨੇ ਔਕਾਤ ਦਿਖਾਤੀ, ਜਾਂ ਪਹਿਲਾਂ ਵੀ ਇਹਨਾਂ ਨੇ ਔਕਾਤ ਦਿਖਾਈ ਹੈ ਕਿ ਇਹ ਆਮ ਲੋਕਾਂ ਦੇ ਸਿਰ ਤੋਂ ਬਣ ਜਾਂਦੇ ਨੇ, ਪਰ ਆਮ ਲੋਕਾਂ ਦੇ ਲਈ ਆਵਾਜ਼ ਨਹੀਂ ਚੱਕਦੇ ਹੈਗੇ। ਤੁਸੀਂ ਜ਼ਰੂਰ ਗੌਰ ਕਰਿਆ ਕਰੋ ਅਜਿਹਾ ਤੇ, ਜਿਹੜੇ ਆਮ ਲੋਕਾਂ ਦੇ ਸਿਰ ਤੋਂ ਬਣੇ ਹੁੰਦੇ ਨੇ, ਪਰ ਆਮ ਲੋਕਾਂ ਦੀ ਉਹ ਆਵਾਜ਼ ਨਹੀਂ ਚੱਕਦੇ ਹੈਗੇ। ਇਮਾਨਦਾਰੀ ਦੀ ਜੇ ਗੱਲ ਕਰੀਏ, 7-8 ਮਹੀਨੇ ਹੋ ਗਏ ਮੈਨੂੰ ਨੌਕਰੀ ਕਰਦੇ ਨੂੰ, ਆਹ ਜਿਹੜੀ ਸਰਕਾਰੀ ਨੌਕਰੀ ਮਿਲੀ ਸੀ, ਪਰ ਮੈਂ ਭ੍ਰਿਸ਼ਟਾਚਾਰ ਮੈਂ ਨਹੀਂ ਦਿੱਤਾ ਹੈਗਾ। ਕਿਉਂ ਨਹੀਂ ਦਿੱਤਾ? ਇੱਥੇ ਐਂ ਹੁੰਦਾ ਕਿ ਇੱਕ ਜਦੋਂ ਕਰੋਨਾ ਚੱਲਿਆ ਸੀ, ਕਰੋਨੇ ਵੇਲੇ ਉਹ ਜਿਹੜਾ ਕਰੋਨੇ ਦਾ ਸਰਟੀਫਿਕੇਟ ਬਣਦਾ ਸੀ, ਮੈਂ ਨਾ ਟੀਕਾ ਲਵਾਇਆ, ਨਾ ਉਹ ਮੈਂ ਸਰਟੀਫਿਕੇਟ ਪੈਸੇ ਦੇ ਕੇ ਬਣਾਇਆ। ਮੇਰੀ ਤਨਖਾਹ 7-8 ਮਹੀਨੇ ਦੀ ਰੁਕੀ ਹੋਈ ਆ। ਕਹਿੰਦੇ ਭਾਈ ਉਹ ਟੀਕਾ ਜ਼ਰੂਰੀ ਆ। ਉਦੋਂ ਮਹਾਮਾਰੀ ਵੇਲੇ ਉਹ ਮੰਗਿਆ ਜਾਂਦਾ ਸੀ ਕਿ ਭਾਈ ਆਹ ਟੀਕੇ ਦੇ ਸਰਟੀਫਿਕੇਟ ਦਿਓ, ਤੁਹਾਡੀ ਤਾਂ ਤਨਖਾਹ ਪਊਗੀ। ਉਹ ਰੂਲ ਅੱਜ ਤੱਕ ਚੱਲੀ ਜਾਂਦੇ ਆ। ਮੈਂ ਕਹਿੰਦਾ ਮੈਂ ਰਿਸ਼ਵਤ ਨਹੀਂ ਦੇਣੀ, ਨਾ ਮੈਂ ਭ੍ਰਿਸ਼ਟਾਚਾਰ ਦੇਣਾ। ਕਿਉਂ? ਕਿਉਂਕਿ ਮੈਂ ਸੰਘਰਸ਼ ਕਰਕੇ ਇਹ ਨੌਕਰੀ ਲਈ ਆ। ਸਾਰੇ ਜੱਗ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ ਕਿ ਇਹ ਇਨਸਾਨ ਨੇ ਸੰਘਰਸ਼ ਕਰਿਆ ਤੇ ਸੰਘਰਸ਼ ਕਰਕੇ ਨੌਕਰੀ ਲਈ ਆ। ਇੱਥੇ ਜਿਹੜੇ 400 ਪਰਿਵਾਰਾਂ ਦੀ ਮੈਂ ਆਵਾਜ਼ ਚੱਕਦਾ ਸੀ, ਉਹਨਾਂ ਚੋਂ ਦੋ ਚਾਰ ਨੇ ਤਾਂ ਮੇਰਾ ਧੰਨਵਾਦ ਕਰਤਾ ਹੋਣਾ, ਬਾਕੀ ਮਰੀਆਂ ਹੋਈਆਂ ਜ਼ਮੀਰਾਂ ਦੇ ਅਜਿਹੇ ਲੋਕ ਨੇ ਉਹ ਵੀ ਕਿ ਮੁੜ ਕੇ ਮੈਨੂੰ ਕਿਸੇ ਨੇ ਧੰਨਵਾਦ ਵੀ ਨਹੀਂ ਕਰਿਆ ਕਿ ਭਾਈ ਧੰਨਵਾਦ, ਤੂੰ ਆਵਾਜ਼ ਤਾਂ ਚੱਕੀ। ਇੱਕ ਕਹਿੰਦੇ ਨੇ ਕਿ ਕਿਸਾਨੀ ਮੰਗਾਂ ਨੇ ਜਿਹੜੀਆਂ, ਇਹ ਤਾਂ ਕੇਂਦਰ ਦੀ ਕਿਸਾਨੀ ਮੰਗਾਂ ਨੇ, ਪੰਜਾਬ ਨਾਲ ਤਾਂ ਕੋਈ ਮਸਲੇ ਹੀ ਨਹੀਂ, ਐਂ ਵੀ ਕਹਿੰਦੇ ਨੇ। ਪੰਜਾਬ ਨਾਲ ਕਈ ਮੰਗਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਅਧੂਰੀਆਂ ਨੇ, ਚਾਹੇ ਉਹ ਆਹ ਜਿਹੜੀਆਂ ਫਸਲਾਂ ਖੜ੍ਹੀਆਂ ਨੇ ਪਿੱਛੇ ਦੇਖ ਲਓ, ਇਹ ਜਿਹੜੀਆਂ ਫਸਲਾਂ ਕਿਸਾਨਾਂ ਦੀਆਂ ਨੇ, ਜਦੋਂ ਇਹਨਾਂ ਦੇ ਨੁਕਸਾਨ ਹੁੰਦੇ ਨੇ, ਇਹਨਾਂ ਦੇ ਮੁਆਵਜ਼ੇ ਖੜ੍ਹੇ ਨੇ ਕਈ ਆ ਕਿਸਾਨਾਂ ਦੇ। ਇੱਕ ਤਾਂ ਗੱਲ ਮੈਂ ਉਹ ਦੱਸ ਦੇਣਾ ਚਾਹੁੰਦਾ ਕਿ 22 ਮਈ 2022 ਨੂੰ ਤੇਲੰਗਾਨਾ ਸਰਕਾਰ ਨੇ ਚੰਡੀਗੜ੍ਹ ਵਿਖੇ ਸਾਨੂੰ, ਜਿਹੜੇ ਇਹ ਕਿਸਾਨ ਅੰਦੋਲਨ ਦੌਰਾਨ ਜਾਨ ਗਵਾਉਣ ਵਾਲੇ 750 ਕਿਸਾਨ ਸੀ, ਉਹਨਾਂ ਦੇ ਪਰਿਵਾਰ ਤੇ 3 ਲੱਖ ਇਹਨਾਂ ਨੂੰ ਤੇ 10 ਲੱਖ ਜਿਹੜੇ ਉਹ ਆਪਣੇ ਫੌਜੀ ਸੀ, ਜਿਹੜੇ ਸ਼ਹੀਦ ਫੌਜੀ, ਉਹਨਾਂ ਨੂੰ ਦਿੱਤਾ ਸੀ। 22 ਮਈ 2022 ਨੂੰ ਸਾਨੂੰ ਏਸੀ ਵਾਲੀਆਂ ਬੱਸਾਂ ਵਿੱਚ ਲੈ ਕੇ ਗਏ ਸੀ ਸਾਨੂੰ, ਸਾਡੇ ਸ਼ਹਿਰਾਂ 'ਚੋਂ ਵੱਖ-ਵੱਖ ਜਿੰਨੇ ਵੀ ਸੀ, ਉਹ ਚੰਡੀਗੜ੍ਹ ਗਏ ਸੀ। ਉੱਥੇ ਤੇਲੰਗਾਨਾ ਦੇ ਮੁੱਖ ਮੰਤਰੀ ਨੇ 3 ਲੱਖ ਦੇਣਾ ਸੀ ਮੁਆਵਜ਼ਾ, ਜਿਹੜਾ ਕਿ ਅੱਜ ਤੱਕ ਨਹੀਂ ਮਿਲਿਆ। ਉੱਥੇ ਭਗਵੰਤ ਮਾਨ ਸੀਐਮ ਪੰਜਾਬ, ਉੱਥੇ ਤੇਲੰਗਾਨਾ ਦਾ ਚੰਦਰ ਸ਼ੇਖਰ ਰਾਓ ਸੀਐਮ ਸੀ।
ਤੇ ਕੇਜਰੀਵਾਲ ਦਿੱਲੀ ਦਾ CM ਸੀ ਉੱਥੇ। ਤਿੰਨ ਮੁੱਖ ਮੰਤਰੀਆਂ ਦੀ ਹਾਜ਼ਰੀ ਦੇ ਵਿੱਚ ਉਹ ਮੁਆਵਜ਼ਾ ਮਿਲਿਆ ਸੀ, ਜਿਹੜਾ ਕਿ ਤਕਰੀਬਨ 200 ਪਰਿਵਾਰਾਂ ਨੂੰ ਅੱਜ ਤੱਕ ਨਹੀਂ ਆਇਆ ਹੈਗਾ। ਇਹ ਮੰਗ ਤੁਸੀਂ ਦੱਸੋ ਕਿਹਦੀ ਆ? ਇਹ ਤਾਂ ਪੰਜਾਬ ਸਰਕਾਰ ਤੋਂ ਹੀ ਲੈਣਾ ਸੀ। ਜਥੇਬੰਦੀਆਂ ਕਈ ਵਾਰ ਇਹਨਾਂ ਨੂੰ ਯਾਦ ਹੁੰਦਾ ਜਥੇਬੰਦੀਆਂ ਨੂੰ, ਕਈ ਵਾਰ ਨਹੀਂ ਯਾਦ ਹੁੰਦਾ। ਪਰ ਮੈਂ ਯਾਦ ਵੀ ਕਰਾਉਣਾ ਹੁੰਦਾ ਵਾਰ-ਵਾਰ ਕਿ ਭਾਈ ਇਹ ਮੰਗ ਆ, ਇਹ ਪੰਜਾਬ ਸਰਕਾਰ ਤੋਂ ਹੀ ਲੈਣੀ ਆ। ਬਹੁਤ ਦੁੱਖ ਹੋਇਆ, ਬਹੁਤ ਗਲਤ ਹੋਇਆ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਕੋਈ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਕਰ ਦਿਓ। ਕੋਈ ਗੱਲਬਾਤ ਪੁੱਛਣੀ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਿਓ। ਕੋਈ ਗੱਲਬਾਤ ਹੋਵੇ ਤੁਹਾਡੀ, ਕੋਈ ਕਮੈਂਟ, ਕੋਈ ਸਵਾਲ ਪੁੱਛਣਾ ਹੋਵੇ ਤਾਂ ਕਮੈਂਟ ਕਰ ਦਿਓ, ਮੈਸੇਜ ਕਰ ਦਿਓ। ਤੇ ਆਹੋ ਬਾਈ, ਪੈਸੇ ਤਾਂ ਪਤਾ ਨਹੀਂ ਹੁਣ ਇਹ ਕਿੱਧਰ ਚਲੇ ਗਏ। ਚਲੋ ਕੋਈ ਨਹੀਂ, ਆਵਾਜ਼ ਚੱਕਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜਿਉਂਦੇ ਆ, ਜ਼ਰੂਰ ਚੱਕਾਂਗੇ ਆਵਾਜ਼। ਪਰ ਤੁਸੀਂ ਇਹ ਚੀਜ਼ਾਂ ਜ਼ਰੂਰ ਦੇਖਿਓ ਕਿ ਜਿਹੜੇ ਪੰਜਾਬ ਦੇ ਕਲਾਕਾਰ ਪੰਜਾਬ ਦਾ ਪੈਸਾ ਖਾਂਦੇ ਨੇ, ਪੰਜਾਬ ਦੇ ਲੋਕਾਂ ਤੋਂ ਬਣੇ ਹੋਏ ਨੇ, ਉਹ ਤੁਸੀਂ ਜ਼ਰੂਰ ਗੌਰ ਕਰਿਓ ਉਹਨਾਂ ਦੀ ਆਈਡੀਆਂ ਤੇ ਜਾ ਕੇ ਕਿ ਕਿਹੜਾ ਹੱਕ ਦੇ ਵਿੱਚ ਖੜ੍ਹਾ ਪੰਜਾਬ ਦੇ। ਆਹ ਹਰਦੀਪ ਗਰੇਵਾਲ ਹੋਣੀ ਆ ਜਿਹੜੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਪਿੱਛੇ ਜਿਹੇ ਸਪੋਰਟ ਕੀਤੀ ਤੀ ਉਹਦੀ ਫਿਲਮ ਨੂੰ, 6 ਇੰਚ ਨੂੰ। ਉਹ ਬੰਦੇ ਦੀ ਮੈਂ ਤਾਂ ਪਰਸਨਲ ਉਹਦੇ ਜਾ ਕੇ ਦੇਖ ਲਈ, ਉਹਦੀ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀ ਪੋਸਟ ਨਹੀਂ ਕਿਸਾਨਾਂ ਦੇ ਪੱਖ 'ਚ ਉਹਨੇ ਪਾਈ। ਆਹ ਦਿਲਜੀਤ ਦੋਸਾਂਝ ਜਿਹੜੇ ਮੋਦੀ ਹੋਣਾਂ ਨੂੰ ਮਿਲਦੇ ਸੀ, ਜਿਹੜੇ ਕਿਸਾਨਾਂ ਦਾ ਹੀ ਖਾ ਕੇ ਕਿਸਾਨ, ਕਿਉਂਕਿ ਯਾਰ ਕਿਸਾਨਾਂ ਤੋਂ ਹੀ ਬਣੇ ਹੋਏ ਨੇ, ਪੰਜਾਬੀਆਂ ਤੋਂ ਹੀ ਬਣੇ ਹੋਏ ਨੇ। 1 ਲੱਖ ਤੇ ਤਾਂ ਚੜ੍ਹ ਕੇ ਬਹਿ ਗਏ ਨੇ ਉੱਪਰ ਤੱਕ। ਪਹਿਲਾਂ ਪੰਜਾਬ ਦੇ ਲੋਕਾਂ ਨੇ ਹੀ ਸੁਣਿਆ ਸੀ ਇਹਨਾਂ ਨੂੰ। ਆਹ ਜਿਹੜੇ ਕਲਾਕਾਰ ਵੱਡੇ ਬੈਠੇ ਅੱਜ ਕਹਿੰਦੇ ਅਸੀਂ ਆਪਣੇ ਦਮ ਤੇ ਬਣ ਗਏ। ਜੇ ਲੋਕ ਇਹ ਨਾ ਸੁਣਨ ਇਹਨਾਂ ਨੂੰ, ਇਹ ਕਿੱਥੇ ਵੱਡੇ ਬਣ ਜਾਣ? ਪੰਜਾਬ ਦੇ ਲੋਕਾਂ ਨੇ ਸਭ ਤੋਂ ਪਹਿਲਾਂ ਇਹਨਾਂ ਨੂੰ ਸੁਣਿਆ, ਹੌਲੀ ਹੌਲੀ ਇਹ ਅੱਗੇ ਗਏ। ਉਹ ਤੋਂ ਬਾਅਦ ਫਿਰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ ਪੈਸਾ ਦੇ ਕੇ ਸ਼ੋਆਂ 'ਚ ਬੁਲਾਏ, ਵਿਆਹਾਂ 'ਚ ਬੁਲਾਏ, ਟੂਰਨਾਮੈਂਟ ਕਬੱਡੀ ਕੱਪਾਂ 'ਚ ਬੁਲਾਏ ਇਹਨਾਂ ਨੂੰ, ਚੰਗਾ ਖਾਣ ਪੀਣ ਲੱਗ ਪਏ। ਮੁੜ ਕੇ ਇਹ ਅੱਜ ਦੇਖ ਲਓ ਤੁਹਾਡੇ ਬਾਰੇ ਜਾਂ ਪੰਜਾਬ ਬਾਰੇ ਕੌਣ ਬੋਲਦਾ, ਕਿਹੜਾ ਦਿਲਜੀਤ ਬੋਲਦਾ। ਸਾਰੇ ਕਲਾਕਾਰ ਜਿੰਨੇ ਵੀ, ਜ਼ਰੂਰ ਚੈੱਕ ਕਰਿਆ ਕਰੋ ਇਹਨਾਂ ਨੂੰ।
ਰਾਤ ਭਾਨੇ ਸਿੱਧੂ ਨੇ ਵੀ ਲਾਈਵ ਹੋਇਆ ਸੀ, ਉਹਨੇ ਵੀ ਗਾਲਾਂ ਕੱਢ ਕੇ ਬੋਲਿਆ ਉਹ ਵੀ ਕਿ ਆਹ ਜਿਹੜੇ ਕਲਾਕਾਰ ਬੰਦੂਕਾਂ ਦੀਆਂ ਗੱਲਾਂ ਕਰਦੇ ਨੇ, ਹੈਂ, ਬਦਮਾਸ਼ੀ ਦੀਆਂ ਗੱਲਾਂ ਕਰਦੇ ਨੇ ਗੀਤਾਂ ਦੇ ਵਿੱਚ, ਉਹਨਾਂ ਤੋਂ ਕਿਸਾਨਾਂ ਦੇ ਪੱਖ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਨਹੀਂ ਬੋਲ ਹੋਇਆ ਉਹ ਕਲਾਕਾਰਾਂ ਤੋਂ, ਊਂ ਵੱਡੇ ਬਦਮਾਸ਼ ਬਣਦੇ ਨੇ। ਉਹਨੇ ਵੀ ਗੁੱਸੇ ਦੇ ਵਿੱਚ ਰਾਤ ਕਿਹਾ। ਭਾਨਾ ਸਿੱਧੂ ਐਨ ਬੰਦਾ ਦਿਲੋਂ ਖੜ੍ਹਾ ਪੰਜਾਬ ਦੇ ਲੋਕਾਂ ਲਈ, ਦਿਲ ਦਾ ਉਹ ਸਾਫ਼ ਜਿਹਾ ਬੰਦਾ। ਬੱਬੂ ਮਾਨ ਨੇ ਜਿੰਨਾ ਫਿਲਮਾਂ ਗਾਣਿਆਂ ਦੇ ਵਿੱਚ ਕਿਸਾਨੀ ਲਈ ਕੀਤੀ ਆ ਗੱਲਬਾਤ, ਉਹ ਤਾਂ ਚੰਗੀ ਗੱਲ ਆ, ਪਰ ਭਗਵੰਤ ਮਾਨ ਬੱਬੂ ਮਾਨ ਦਾ ਹੁਣ ਇੱਕ ਚੰਗਾ ਦੋਸਤ ਏ ਆ। ਇੰਨਾ ਮਤਲਬ ਬੰਦੇ ਨੇ ਨਾ ਉਹਦੇ ਨਾਲ ਫਿਲਮਾਂ ਕਰੀਆਂ ਨੇ, ਗਾਇਆ ਹੋਵੇ, ਤੇ ਬੱਬੂ ਮਾਨ ਨੂੰ ਚੰਗੀ ਤਰ੍ਹਾਂ ਵੱਡੀ ਸਪੋਰਟ ਦੇ ਤੌਰ 'ਤੇ ਖੜ੍ਹਨਾ ਚਾਹੀਦਾ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਲੋਕਾਂ ਲਈ, ਕਿਉਂਕਿ ਬੱਬੂ ਮਾਨ ਉਹਨਾਂ ਨੇ ਇੱਕ ਜਥੇਬੰਦੀ ਬਣਾਈ ਸੀ ਜੂਝਦਾ ਪੰਜਾਬ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਉਹਦੇ ਵਿੱਚ ਰਣਜੀਤ ਬਾਵਾ ਸੀ, ਜੱਸਾ ਪੱਟੀ ਵੀ ਸੀ, ਜੱਸ ਗਰੇਵਾਲ ਜਿਹੜਾ ਗਾਇਕ ਆ ਉਹ ਵੀ ਸੀ। ਬਾਕੀ ਹੋਰ ਬਾਰੇ ਮੈਨੂੰ ਇੰਨੀ ਜਾਣਕਾਰੀ ਨਹੀਂ। ਇਹ ਚਾਰ ਪੰਜ ਚਿਹਰੇ ਸੀ ਵੱਡੇ ਜਿਹੜੇ ਕਿ ਅਸੀਂ ਦੇਖੇ ਸੀ। ਬੱਬੂ ਮਾਨ ਨੇ ਜੂਝਦਾ ਪੰਜਾਬ ਬਣਾਈ ਸੀ। ਉਹ ਕਹਿੰਦੇ ਇਹ ਸਾਡੀ ਜਿਹੜੀ ਜਥੇਬੰਦੀ ਆ, ਇਹ ਸਵਾਲ ਕਰਿਆ ਕਰੂਗੀ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਬਾਰੇ। ਤੇ ਉਹ ਜਥੇਬੰਦੀ ਜਮਾਂ ਹੀ ਠੱਪ ਹੋਈ ਬੈਠੀ ਆ, ਪਤਾ ਨਹੀਂ ਉਹ ਕਿੱਥੇ ਗਈ ਜਥੇਬੰਦੀ। ਜਿਵੇਂ ਕਿ ਦੀਪ ਸਿੱਧੂ ਬਾਈ ਨੇ ਵੀ ਕਿਹਾ ਸੀ ਕਿ ਇਹ ਆਪਣੇ ਨਾਲ ਹੀ ਜੂਝੀ ਜਾਂਦੇ ਨੇ। ਉਹ ਜੂਝਦਾ ਪੰਜਾਬ ਜਥੇਬੰਦੀ ਸੀ, ਉਹ ਹੋਂਦ 'ਚ ਇਹਨਾਂ ਦੀ ਲਿਆਂਦੀ ਸੀ, ਪਰ ਉਹ ਹੁਣ ਲੱਭਦੀ ਨਹੀਂ ਹੈਗੀ ਕਿੱਥੇ ਗਈ। ਜਥੇਬੰਦੀਆਂ ਤਾਂ ਬਥੇਰੀਆਂ ਬਣੀ ਹੋਈਆਂ ਨੇ, ਪਰ ਕਿੱਥੇ ਗਈ ਆ, ਉਹ ਮੁੜ ਕੇ ਲੱਭਦੀਆਂ ਹੀ ਨਹੀਂ ਹੈਗੀਆਂ। ਬਾਕੀ ਹੁਣ ਉਹ ਚੀਜ਼ ਨੂੰ ਦੇਖ ਕੇ ਬਹੁਤ ਗੁੱਸਾ ਹੋਇਆ ਕਿ ਜਿਹੜੇ ਪੁਲਿਸ ਮੁਲਾਜ਼ਮ ਆਪਣੀ ਕਿਸਾਨਾਂ ਦਾ ਖਾ ਕੇ, ਹੈ ਨਾ, ਆਪਣੀ ਲੋਕਾਂ ਦਾ ਖਾ ਕੇ ਉਹਨਾਂ ਨਾਲ ਮਾੜਾ ਵਿਵਹਾਰ ਕੀਤਾ ਉਹਨਾਂ ਨੇ।
ਉਹਨਾਂ ਨਾਲ ਐਂ ਅਜਿਹਾ ਵਿਵਹਾਰ ਹੋਇਆ ਕਿ ਉਹ ਵਿਚਾਰੇ ਗੁੰਡੇ ਹੋਣ ਜਿਵੇਂ, ਹੈ ਨਾ। ਉਹ ਤਾਂ ਹੱਕ ਮੰਗਣ ਲਈ ਬੈਠੇ ਸੀ, ਦਿੱਲੀ ਜਾ ਰਹੇ ਸੀ, ਉਹਨਾਂ ਦਾ ਰਾਹ ਰੋਕਿਆ ਗਿਆ। ਪੰਜਾਬ ਦੇ ਵਪਾਰੀ ਕਹਿੰਦੇ ਕਿਸਾਨ ਸਾਡਾ ਰਾਹ ਰੋਕੀ ਬੈਠੇ ਨੇ। ਦੇਖੋ, ਵਪਾਰੀ ਪੜ੍ਹੇ ਲਿਖੇ ਹੁੰਦੇ ਨੇ, ਪੜ੍ਹੇ ਲਿਖੇ, ਡਿਗਰੀਆਂ ਕਰੀਆਂ ਹੁੰਦੀਆਂ ਨੇ, ਤੇ ਵਪਾਰੀਆਂ ਨੂੰ ਸੱਚ ਸਭ ਕੋ ਪਤਾ ਕਿ ਕਿਹਨਾਂ ਨੇ ਰਾਹ ਰੋਕਿਆ ਹੋਇਆ। ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਰਾਹ ਤਾਂ ਹਰਿਆਣਾ ਸਰਕਾਰ ਨੇ ਰੋਕਿਆ, ਬੈਰੀਕੇਡ ਲਾਏ ਨੇ, ਕੰਕਰੀਟ ਦੀਆਂ ਕੰਧਾਂ ਕਰੀਆਂ ਨੇ। ਸੱਚ ਤਾਂ ਲੋਕਾਂ ਦੇ ਸਾਹਮਣੇ ਆ ਕਿ ਰਾਹ ਕਿਹਨਾਂ ਨੇ ਰੋਕਿਆ। ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਉਹਨਾਂ ਨੇ ਤਾਂ ਦਿੱਲੀ ਜਾ ਕੇ ਬਹਿਣਾ ਸੀ, ਸੰਘਰਸ਼ ਕਰਨਾ ਸੀ ਆਪਣੀਆਂ ਹੱਕੀ ਮੰਗਾਂ ਲਈ। ਹਾਂਜੀ, ਇੱਕ ਗੱਲ ਜ਼ਰੂਰ ਆ, ਬਾਈ ਨੇ ਇੱਕ ਕਮੈਂਟ ਕਰਿਆ ਹੋਇਆ, ਪੰਜਾਬ ਦੇ ਨੌਜਵਾਨ ਬਾਹਰ ਨਾ ਜਾਣ, ਆਪਣੇ ਮੁਲਕ ਦੇ ਵਿੱਚ ਪੜ੍ਹਾਈ ਕਰਨ ਪੰਜਾਬ ਦੇ ਵਿੱਚ ਤੇ ਸਿਸਟਮ ਦਾ ਹਿੱਸਾ ਬਣਨ, ਆਪਣੇ ਹੱਥਾਂ ਦੇ ਵਿੱਚ ਸਿਸਟਮ ਲੈਣ, ਹੇਠਲੇ ਪੱਧਰ 'ਤੇ ਹੀ ਸਹੀ, ਪਰ ਪੰਜਾਬ 'ਤੇ ਆਪਣਾ ਦਾਅਵਾ ਤੇ ਰੱਖੋ। ਬਿਲਕੁਲ ਮੈਂ ਇਹ ਚੀਜ਼ ਦੇ ਪੱਖ ਦੇ ਵਿੱਚ ਆ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹ ਪੜ੍ਹ ਲਿਖ ਕੇ ਪੰਜਾਬ ਦੇ ਵਿੱਚ ਆਉਣ, ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣ, ਪੰਜਾਬ ਦੇ MLA, MP ਦੀਆਂ ਜਿਹੜੀਆਂ ਵੋਟਾਂ ਹੁੰਦੀਆਂ ਨੇ, ਉਹਦੇ ਵਿੱਚ ਜ਼ਰੂਰ ਖੜ੍ਹੇ ਹੋਣ। ਸਰਪੰਚੀ ਦੀਆਂ ਹੋਵੇ, ਚਾਹੇ ਉਹ MP ਦੀਆਂ ਹੋਵੇ, ਚਾਹੇ MLA ਦੀਆਂ ਹੋਵੇ, ਜ਼ਰੂਰ ਪੰਜਾਬ ਦੀਆਂ ਵੋਟਾਂ ਦੇ ਵਿੱਚ ਖੜ੍ਹੇ ਹੋਣ। ਪੰਜਾਬ ਦੇ ਲੋਕਾਂ ਨੂੰ ਆਪਣੀ ਜਿਹੜੀਆਂ ਵੋਟਾਂ ਹੁੰਦੀਆਂ ਨੇ, ਇੱਕ ਦੂਜੇ 'ਤੇ ਹੱਸਣਾ ਨਹੀਂ ਚਾਹੀਦਾ ਸਾਨੂੰ। ਸਮਾਂ ਕਿ ਸਾਨੂੰ ਆਪਣੇ ਪੰਜਾਬ ਨੂੰ ਜੇ ਬਚਾਉਣਾ, ਤੁਸੀਂ ਵੋਟਾਂ ਦੇ ਵਿੱਚ ਖੜ੍ਹੇ ਹੋਵੋ, ਰਾਜਨੀਤੀ ਦੇ ਵਿੱਚ ਸਾਰੇ ਨੌਜਵਾਨ ਆਉਣ, ਰੁਚੀ ਰੱਖਿਆ ਕਰੋ। ਇੱਕ ਤਾਂ ਬਹੁਤ ਭੰਡਿਆ ਜਾਂਦਾ ਜਿਹੜਾ ਕੋਈ ਸੱਚਾ ਰਾਜਨੀਤੀ 'ਚ ਚਲਿਆ ਜਾਂਦਾ, ਉਹ ਕਹਿੰਦੇ ਭਾਈ ਇਹ ਤਾਂ ਰਾਜਨੀਤਿਕ ਚਲਿਆ ਗਿਆ, ਇਹ ਤਾਂ ਬੰਦਾ ਗਲਤ ਆ। ਫੈਸਲੇ ਕੌਣ ਕਰਦਾ? ਰਾਜਨੀਤਿਕ ਲੀਡਰ ਕਰਦੇ ਨੇ ਫੈਸਲੇ, ਕੋਈ ਊਈਓਂ ਤਾਂ ਹੁੰਦੇ ਨਹੀਂ ਹੈਗੇ, ਰਾਜਨੀਤਿਕ ਲੀਡਰ ਫੈਸਲੇ ਕਰਦੇ ਨੇ। ਹੁਣ ਕਿਸਾਨਾਂ 'ਤੇ ਪਿੱਛੇ ਜਿਹੇ ਜਦੋਂ 2022 ਦੇ ਵਿੱਚ ਉਹਨਾਂ ਨੇ ਵੋਟਾਂ 'ਚ ਖੜ੍ਹੇ ਹੋਏ ਸੀ, ਵਿਧਾਨ ਸਭਾ ਪੰਜਾਬ ਦੀ ਜਿਹੜੀਆਂ ਵੋਟਾਂ ਸੀ, ਬਹੁਤ ਮਾੜਾ ਕਿਹਾ ਗਿਆ ਉਹਨਾਂ ਨੂੰ ਕਿ ਇਹਨਾਂ ਨੇ ਗਲਤ ਕਰਿਆ, ਗਲਤ ਫੈਸਲਾ ਲਿਆ। ਹੁਣ ਕਿਸਾਨੀ ਮੰਗਾਂ ਲਈ ਉਹਨਾਂ ਨੂੰ ਡੰਡੇ ਖਾਣੇ ਪੈਂਦੇ ਨੇ, ਉਹਨਾਂ ਨੂੰ ਆਪਣਾ ਨੁਕਸਾਨ ਕਰਾਉਣਾ ਪੈਂਦਾ। ਜੇ ਇਹ ਕਿਸਾਨ ਆਪਣੀ ਸਰਕਾਰ ਬਣਾ ਲੈਣ, ਇਹ ਚਾਹੇ ਉਹ ਮਜ਼ਦੂਰ ਨੇ, ਦੋਵੇਂ ਸਾਂਝੇ ਸਾਂਝੇ ਖੜ੍ਹੇ ਹੋ ਜਾਣ, ਜਿੰਨੇ ਮਜ਼ਦੂਰ ਖੜ੍ਹੇ ਹੋਣਗੇ ਉਨੇ ਹੀ ਕਿਸਾਨ ਖੜ੍ਹੇ ਹੋ ਜਾਣ, ਕਿਉਂਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਉਂਦੇ ਆਪਾਂ।
ਹਮੇਸ਼ਾ ਹੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਹਾ ਕਰੋ। ਕਈ ਕਹੀ ਜਾਂਦੇ ਨੇ ਕਿਸਾਨ ਏਕਤਾ ਜਿੰਦਾਬਾਦ। ਸੋ ਜਿਹੜਾ ਇਹ ਨਾਅਰਾ ਅਧੂਰਾ ਨਾ ਲਾਇਆ ਕਰੋ, ਇਹ ਇਕੱਠੇ ਹੋ ਕੇ ਹੀ ਤੁਰੋ, ਇਕੱਠੇ ਹੋ ਕੇ ਹੀ ਤੁਹਾਡਾ ਭਲਾ ਹੋਣਾ। ਕਈ ਮਜ਼ਦੂਰਾਂ ਨੂੰ ਪਤਾ ਨਹੀਂ, ਕਈ ਮਜ਼ਦੂਰ ਕਹਿੰਦੇ ਨੇ ਕਿਸਾਨ ਆਪਣੀਆਂ ਮੰਗਾਂ ਮੂਹਰੇ ਰੱਖੀ ਜਾਂਦੇ ਆ, ਸਾਡੀ ਤੇ ਕੋਈ ਮੰਗ ਨਹੀਂ। ਉਹ ਮਜ਼ਦੂਰਾਂ ਨੂੰ ਮੈਂ ਅੱਜ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਕਿਸਾਨ ਆਪਣੀਆਂ ਮੰਗਾਂ ਰੱਖੀ ਫਿਰਦੇ ਸੀ, 12 ਜਾਂ 18 ਮੰਗਾਂ ਸੀ ਇਹਨਾਂ ਦੀਆਂ, ਇਹਦੇ ਵਿੱਚ ਦੋ ਮੰਗਾਂ ਮਜ਼ਦੂਰਾਂ ਦੀਆਂ ਸੀ, ਉਹ ਸੁਣ ਲਓ ਧਿਆਨ ਨਾਲ। 600 ਦਿਹਾੜੀ ਰੱਖੀ ਗਈ ਸੀ, 600 ਜਾਂ 700 ਰੁਪਏ ਦਿਹਾੜੀ ਮਜ਼ਦੂਰਾਂ ਲਈ ਰੱਖੀ ਗਈ ਸੀ ਕਿ ਮਜ਼ਦੂਰਾਂ ਦੀ ਦਿਹਾੜੀ ਹੋਣੀ ਚਾਹੀਦੀ ਆ। ਨੰਬਰ 2, ਜਿਹੜੀ ਮਨਰੇਗਾ ਸਕੀਮ ਚੱਲਦੀ ਆ ਪਿੰਡਾਂ ਦੇ ਵਿੱਚ, 100 ਦਿਨ ਸਾਲ ਦੇ ਵਿੱਚ ਦਿਹਾੜੀ ਮਿਲਦੀ ਆ, ਉਹਨੂੰ 200 ਦਿਨ ਕਰਿਆ ਜਾਵੇ। ਇਹ ਮੰਗ ਜਥੇਬੰਦੀਆਂ ਨੇ ਰੱਖੀ ਹੋਈ ਆ ਮਜ਼ਦੂਰਾਂ ਦੇ ਪੱਖ ਦੇ ਵਿੱਚ। ਅਸਲ ਦੇ ਵਿੱਚ ਮਜ਼ਦੂਰਾਂ ਨੂੰ ਕਈਆਂ ਨੂੰ ਪਤਾ ਨਹੀਂ ਜਾਂ ਕਈਆਂ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਜਿਹੜੇ ਮਜ਼ਦੂਰ ਨੇ, ਇਹਨਾਂ ਮਜ਼ਦੂਰਾਂ ਦੀ ਤਾਂ ਇਹ ਕਿਸਾਨ ਗੱਲ ਏ ਨਹੀਂ ਕਰਦੇ ਹੈਗੇ, ਕਿਸਾਨ ਤਾਂ ਆਪਣੀ ਹੀ ਮੰਗਾਂ ਰੱਖੀ ਫਿਰਦੇ ਆ। ਪਰ ਮਜ਼ਦੂਰਾਂ ਦੀਆਂ ਇਹ ਦੋ ਮੰਗਾਂ ਨੇ, 200 ਦਿਨ ਦਿਹਾੜੀ ਮਨਰੇਗਾ 'ਚ ਤੇ 600-700 ਰੁਪਏ ਦਿਹਾੜੀ ਪਰ ਦਿਨ ਦੀ ਹੋਣੀ ਚਾਹੀਦੀ ਆ ਮਜ਼ਦੂਰਾਂ ਦੀ। ਇਹ ਚੀਜ਼ ਸੀ। ਹਾਂਜੀ, ਮੈਂ ਠੀਕ ਆ, ਤੁਸੀਂ ਦੱਸੋ ਸਾਰੇ ਚੜ੍ਹਦੀ ਕਲਾ 'ਚੋਂ ਵਧੀਆ? ਤੇ ਚੰਗਾ ਜੀ, ਧੰਨਵਾਦ ਤੁਹਾਡਾ।